ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖ ਰਿਹਾ ਵੀ ਕਈ ਬੰਦੇ ਆਪਦੀ ਪੋਸਟਿੰਗ ਹੋ ਗਈ, ਤਬਦੀਲੀ ਕਰਤੀ, ਮੈਨੂੰ ਜ਼ਿਲ੍ਹੇ ਤੋਂ ਬਾਹਰ ਲਾਤਾ, ਤੇ ਬੜੀਆਂ ਵਿਕਟਮਾਈਜੇਸ਼ਨ ਦੀਆਂ ਪੋਸਟਾਂ ਪਾ ਰਹੇ ਨੇ ਵੀ ਸਰਕਾਰ ਨੇ ਸਾਡੀ ਬਦਲੀ ਕਰਤੀ, ਜ਼ਿਲ੍ਹੇ ਤੋਂ ਬਾਹਰ ਕਰ ਲਈ। ਕੀ ਸੋਸ਼ਲ ਮੀਡੀਆ ਤੇ ਇਹ ਪੋਸਟਾਂ ਪਾਉਣ ਨਾਲ ਕੋਈ ਫਾਇਦਾ ਹੋਏਗਾ? ਪਹਿਲੀ ਗੱਲ ਬਦਲੀ, ਆਪਾਂ ਨੂੰ ਸਭ ਨੂੰ ਪਤਾ ਜਦੋਂ ਆਪਾਂ ਗੌਰਮੈਂਟ ਸਰਵਿਸ ਜੁਆਇਨ ਕਰਦੇ ਆ, ਜੇ ਸੈਂਟਰ ਦੀ ਹੈ ਤੇ ਆਪਾਂ ਥਰੂ ਆਊਟ ਇੰਡੀਆ ਕਿਤੇ ਵੀ ਪੋਸਟ ਕੀਤੇ ਜਾ ਸਕਦੇ ਆ। ਜੇ ਆਪਾਂ ਪੰਜਾਬ ਗੌਰਮੈਂਟ ਸਰਵਿਸ 'ਚ ਆਪਾਂ ਨੂੰ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਵਿੱਚ, ਕਿਸੇ ਵੀ ਪਿੰਡ ਵਿੱਚ ਲਾਇਆ ਜਾ ਸਕਦਾ ਜਿੱਥੇ ਵੈਕੈਂਸੀ ਹੈ। ਹੁਣ ਕਈ ਲੋਕਾਂ ਨੇ ਇਹ ਸੋਚਿਆ ਵੀ ਸਾਡਾ ਇਹ ਬਰਥ ਰਾਈਟ ਹੈ, ਅਸੀਂ ਜਿੱਥੇ ਲੱਗ ਗਏ ਤੇ ਸਾਰੀ ਜ਼ਿੰਦਗੀ ਉੱਥੇ ਰਹਿਣਾ ਹੈ। ਤੇ ਇਸ ਕਰਕੇ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਫਿਰ ਉਹ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਜਾਂਦਾ ਹੈ ਕਿ ਸਾਡੇ ਨਾਲ ਧੱਕਾ ਹੋਇਆ, ਸਾਡੀ ਬਦਲੀ ਕਰਤੀ। ਬਦਲੀ ਧੱਕਾ, ਇਹ ਤਾਂ ਗੱਲ ਜੱਚਦੀ ਨਹੀਂ, ਕਿਉਂਕਿ ਬਦਲੀ ਹਾਂ ਠੀਕ ਹੈ ਪੋਲੀਟੀਕਲ ਪ੍ਰੈਸ਼ਰ ਤੇ ਕੀਤੀ ਜਾ ਸਕਦੀ ਹੈ, ਕਿਸੇ ਕਾਰਨਾਂ ਕਰਕੇ ਤੁਹਾਡੀ ਜਗ੍ਹਾ ਕੋਈ ਬੰਦਾ ਆਉਂਦਾ ਹੈ। ਇਹ ਸਟੇਟ ਗਵਰਨਮੈਂਟ 'ਚ ਆਮ ਚੱਲਦਾ ਕਿ ਤੁਹਾਡੀ ਬਦਲੀ ਕਿਸੇ ਨੇ ਕਰਾਤੀ ਜਾਂ ਕਰਾਤੀ। ਪਰ ਜੇ ਤੁਸੀਂ ਚੰਗਾ ਕੰਮ ਕਰਦੇ ਹੋ ਤੇ ਉਹ ਚੰਗਾ ਕੰਮ ਕਿਸੇ ਵੀ ਜ਼ਿਲ੍ਹੇ ਤੇ, ਕਿਸੇ ਵੀ ਪਿੰਡ 'ਚ, ਕਿਸੇ ਵੀ ਕੁਰਸੀ ਤੇ ਬੈਠ ਕੇ ਕੀਤਾ ਜਾ ਸਕਦਾ। ਤੁਸੀਂ ਇਹ ਕਿਉਂ ਰੌਲਾ ਪਾਉਂਦੇ ਆ ਸੋਸ਼ਲ ਮੀਡੀਆ ਤੇ ਕਿ ਮੈਂ ਚੰਗਾ ਕੰਮ ਕਰਦਾ ਸੀ ਤੇ ਮੇਰੀ ਬਦਲੀ ਕਰਤੀ? ਔਰ ਬਦਲੀ ਕਰਤੀ ਰੂਲ ਦੇ ਹਿਸਾਬ ਨਾਲ ਹੋਈ ਆ, ਕੋਈ ਪੰਜਾਬ ਤੋਂ ਬਾਹਰ ਨਹੀਂ ਹੋਈ। ਪੰਜਾਬ ਦੇ ਅਖੀਰਲੇ ਪਿੰਡ ਵਿੱਚ ਬਦਲੀ ਕਰਤੀ, ਬਈ ਹੈ ਤਾਂ ਪੰਜਾਬ ਹੀ ਹੈ ਨਾ। ਤੇ ਕੀ ਪੰਜਾਬ ਦੇ ਅਖੀਰਲੇ ਪਿੰਡ ਨੂੰ ਸਰਕਾਰੀ ਅਫਸਰਾਂ ਦੀ ਲੋੜ ਨਹੀਂ? ਕੀ ਉਹਨਾਂ ਨੂੰ ਸਰਕਾਰੀ ਮੁਲਾਜ਼ਮਾਂ ਦੀ ਲੋੜ ਨਹੀਂ? ਉਹਨਾਂ ਦੀ ਡਿਸਪੈਂਸਰੀਆਂ ਨੂੰ ਬੰਦਿਆਂ ਦੀ ਲੋੜ ਨਹੀਂ? ਜਾਂ ਉਹਨਾਂ ਨੂੰ ਆਪਾਂ ਸਿੱਧੀ ਆਖਰੀ ਪਿੰਡ ਸਮਝ ਕੇ ਵੀ ਨਹੀਂ ਜੀ ਆਖਰੀ ਪਿੰਡ ਹੈ, ਇੱਥੇ ਆਪਾਂ ਕੁਛ ਨਹੀਂ ਦੇਣਾ, ਕਿਸੇ ਮੁਲਾਜ਼ਮ ਨੇ ਨਹੀਂ ਆਉਣਾ? ਜਾਂ ਦੂਰ ਦੁਰਾਡੇ ਦੇ ਸਕੂਲ ਨੇ, ਕੀ ਉੱਥੇ ਟੀਚਰਾਂ ਦੀ ਲੋੜ ਨਹੀਂ? ਜਾਂ ਸਾਡਾ ਇਹ ਬਰਥ ਰਾਈਟ ਹੈ ਵੀ ਅਸੀਂ ਇੱਕੋ ਜਗ੍ਹਾ ਬੈਠੀਏ, ਸਾਡੀ ਹੁਣ ਬਦਲੀ ਨਹੀਂ ਹੋਣੀ ਚਾਹੀਦੀ? ਜੇ ਤੁਹਾਨੂੰ ਇੱਕੋ ਜਗ੍ਹਾ ਰਹਿਣ ਦਾ ਸ਼ੌਕ ਹੈ ਤਾਂ ਤੁਸੀਂ ਗੌਰਮੈਂਟ ਨੌਕਰੀ ਛੱਡੋ, ਤੁਹਾਨੂੰ ਕੌਣ ਰੋਕਦਾ? ਕੋਈ ਮਜਬੂਰੀ ਥੋੜ੍ਹੀ ਹੈ, ਪ੍ਰਾਈਵੇਟ ਕਰ ਲਓ, ਇੱਕੋ ਜਗ੍ਹਾ ਰੱਖਣਗੇ। ਔਰ ਜਦੋਂ ਕੰਮ ਕਰਨਾ ਪਊ ਪ੍ਰਾਈਵੇਟ 'ਚ ਤੁਹਾਨੂੰ, ਤੇ ਤੁਹਾਨੂੰ ਫਰਕ ਵੀ ਪਤਾ ਲੱਗ ਜੂ ਸਰਕਾਰੀ ਮਹਿਕਮੇ ਦੇ ਕੰਮ ਦਾ ਔਰ ਪ੍ਰਾਈਵੇਟ ਮਹਿਕਮੇ ਦੇ ਕੰਮ ਦਾ, ਤੇ ਨਾਲੇ ਜਿਹੜੀ ਉੱਤੋਂ ਮਾੜੀ ਮੋਟੀਆਂ ਸਹੂਲਤਾਂ ਨੇ ਉਹਨਾਂ ਤੋਂ ਵੀ ਤੁਸੀਂ ਵਾਂਝੇ ਹੋ ਜਾਓਗੇ। ਪਰ ਛੱਡਦਾ ਕੋਈ ਨਹੀਂ, ਸਿਰਫ ਸੋਸ਼ਲ ਮੀਡੀਆ ਤੇ ਇਹ ਸਹਾਰਾ ਲਿਆ ਜਾਂਦਾ ਵੀ ਸਾਡੇ ਨਾਲ ਧੱਕਾ ਹੋਇਆ। ਇੱਕ ਆਈਏਐਸ ਅਫਸਰ ਨੇ ਖੇਮਕਾ, ਉਹਨਾਂ ਦੀਆਂ ਪਤਾ ਨਹੀਂ ਕਿੰਨੀਆਂ ਅਣਗਿਣਤੀਆਂ ਤੀਹ ਸਾਲਾਂ 'ਚ ਉਹਨਾਂ ਦੀਆਂ ਮੈਨੂੰ ਲੱਗਦਾ ਵੀ ਤੀਹ ਪੈਂਤੀ ਬਦਲੀਆਂ ਹੋ ਚੁੱਕੀਆਂ ਨੇ, ਪਰ ਉਹਨਾਂ ਨੇ ਕਦੇ ਸੋਸ਼ਲ ਮੀਡੀਆ ਤੇ ਆਪ ਪੋਸਟ ਨਹੀਂ ਪਾਈ ਕਿ ਮੇਰੀ ਬਦਲੀ ਹੋ ਗਈ, ਮੇਰੇ ਨਾਲ ਧੱਕਾ ਕੀਤਾ। ਪਰ ਜਿੱਥੇ ਵੀ ਉਹਨਾਂ ਦੀ ਬਦਲੀ ਹੁੰਦੀ ਆ, ਲੋਕ ਪਹਿਲਾਂ ਥਰ-ਥਰ ਕੰਬਦੇ ਨੇ ਵੀ ਖੇਮਕਾ ਆ ਗਿਆ। ਇਹ ਰੈਪੂਟੇਸ਼ਨ ਆ ਉਸ ਬੰਦੇ ਦਾ ਕਿ ਉਹ ਕੰਮ ਕਰਨ ਵਾਲਾ ਬੰਦਾ। ਲੋਕ ਤੁਹਾਨੂੰ ਆਪ ਸਿਰ ਮੱਥੇ ਚੱਕ ਲੈਣਗੇ ਜੀ ਤੁਸੀਂ ਚੰਗਾ ਕੰਮ ਕਰਦੇ ਹੋ ਤੇ ਕਿਤੇ ਜਾਂਦੇ ਹੋ। ਤੇ ਇਸ ਕਰਕੇ ਸੋਸ਼ਲ ਮੀਡੀਆ ਦਾ ਸਹਾਰਾ ਉਹ ਲੋਕ ਲੈਂਦੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਵੀ ਸ਼ਾਇਦ ਮੈਂ ਵਿਕਟਮ ਕਾਰਡ ਖੇਡ ਕੇ ਮੈਂ ਆਪਦੀ ਬਦਲੀ ਕਰਾ ਕੇ ਮੈਂ ਇੱਕੋ ਥਾਂ 'ਤੇ ਟਿਕਿਆ ਰਹਾਂ। ਦੂਜਾ, ਉਹ ਫਿਰ ਕਈ ਚੀਜ਼ਾਂ ਐਕਸਪੋਜ਼ ਕਰਦੇ ਨੇ ਕਿ ਦੇਖੋ ਜੀ ਮਹਿਕਮੇ 'ਚ ਕਰਪਸ਼ਨ ਹੋ ਰਹੀ ਸੀ, ਅਸੀਂ ਇਹ ਐਕਸਪੋਜ਼ ਕੀਤਾ ਤਾਂ ਸਾਡੀ ਬਦਲੀ ਹੋਈ।
ਕਿਉਂਕਿ ਮਹਿਕਮੇ ਦੇ ਕਾਗਜ਼ ਪੱਤਰ ਉਹਨਾਂ ਕੋਲੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਤੇ ਫਿਰ ਉਹ ਐਕਸਪੋਜ਼ ਕਰਨ ਲੱਗ ਜਾਂਦੇ ਨੇ। ਹਾਂ, ਜਦੋਂ ਉਹਨਾਂ ਦੀ ਬਦਲੀ ਨਹੀਂ ਹੁੰਦੀ ਹੁੰਦੀ ਉਹਨਾਂ ਨੇ ਇੱਕ ਵੀ ਕਾਗਜ਼ ਕਦੇ ਪਬਲਿਕ ਕਰਕੇ ਐਕਸਪੋਜ਼ ਨਹੀਂ ਕੀਤਾ ਹੁੰਦਾ, ਕਿਉਂਕਿ ਉਦੋਂ ਉਹਨਾਂ ਦਾ ਵੀ ਸਰਦਾ ਹੁੰਦਾ, ਉਹਨਾਂ ਨੂੰ ਵੀ ਇਹ ਕੰਮ ਚੰਗੇ ਲੱਗਦੇ ਨੇ, ਉਹ ਵੀ ਇਗਨੋਰ ਕਰਦੇ ਨੇ ਔਰ ਬਾਅਦ 'ਚ ਵੀ ਮੈਂ ਇਹ ਐਕਸਪੋਜ਼ ਕਰਕੇ ਸੋਸ਼ਲ ਮੀਡੀਆ 'ਤੇ ਪਾਉਂਦੇ ਨੇ। ਜੇ ਇਹ ਚੀਜ਼ ਉਹਨਾਂ ਨੂੰ ਗਲਤ ਕੰਮਾਂ ਦੀ ਜਾਣਕਾਰੀ ਹੈ ਤਾਂ ਪਹਿਲਾਂ ਹੀ ਵਿਜੀਲੈਂਸ ਜਾਂ ਹੋਰ ਕਿਸੇ ਸਰਕਾਰੀ ਤੰਤਰ ਕੋਲ ਜਾਣ। ਹੁਣ ਇੱਕ ਪੁਲਿਸ ਮੁਲਾਜ਼ਮ ਨੇ ਕੱਲ੍ਹ ਦੇਖੀ ਵੀਡੀਓ ਵੀ ਸੜਕ 'ਤੇ ਰੱਸਾ ਲਾ ਕੇ ਸਾਰਾ ਟ੍ਰੈਫਿਕ ਰੋਕ ਲਿਆ, ਕਹਿੰਦਾ ਥਾਣੇਦਾਰ ਨੇ ਪੈਸੇ ਲੈ ਕੇ ਬੰਦੇ ਛੱਡਤੇ। ਠੀਕ ਹੈ, ਥਾਣੇਦਾਰ ਨੇ ਛੱਡਤੇ, ਤੂੰ ਥਾਣੇਦਾਰ ਤੋਂ ਉੱਪਰ ਵੀ ਕੋਈ ਅਫਸਰ ਹੋਊਗਾ, ਉਹਨੂੰ ਕੰਪਲੇਂਟ ਕਰ, ਕੋਈ WhatsApp 'ਤੇ ਕਰ, ਐਂਟੀ ਕਰਪਸ਼ਨ ਦੇ ਨੰਬਰ ਦਿੱਤੇ ਨੇ। ਤੇਰਾ ਇਹ ਕੀ ਹੱਕ ਹੈ ਕਿ ਰੱਸਾ ਲਾ ਕੇ ਤੂੰ ਸਾਰੀਆਂ ਸਵਾਰੀਆਂ ਨੂੰ ਰੋਕ ਲਿਆ, ਸਭ ਨੂੰ ਹਰਾਸ ਕਰ ਰਿਹਾ ਵੀ ਇਹਨੇ ਛੱਡਤਾ, ਫਿਰ ਤੂੰ ਬੱਸ ਦੇ ਅੱਗੇ ਲੰਮਾ ਪੈ ਰਿਹਾ, ਤੈਨੂੰ ਆਪਦਾ ਹਥਿਆਰ ਪਤਾ ਨਹੀਂ ਕਿੱਥੇ ਹੈ, ਜਿਹਦੀ ਤੇਰੀ ਜ਼ਿੰਮੇਵਾਰੀ ਹਥਿਆਰ ਦੀ, ਉਹ ਵੀ ਤੇਰੇ ਤੋਂ ਹਥਿਆਰ ਥਾਣੇਦਾਰ ਲੈ ਜਾਂਦਾ ਤੇ ਤੂੰ ਬੱਸ ਦੇ ਅੱਗੇ ਲੰਮਾ ਪਿਆ। ਇਹ ਲੋਕਾਂ ਨੂੰ ਹਰਾਸਮੈਂਟ ਹੈ ਇੱਕ ਪਬਲਿਕ ਮੀਡੀਆ 'ਚ ਆਉਣ ਲਈ। ਜੇ ਤੁਹਾਡੇ ਕੋਲ ਹੋਰ ਸਾਧਨ ਕੀ, ਮਹਿਕਮੇ 'ਚ ਸਰਕਾਰੀ ਮੁਲਾਜ਼ਮ ਕੋਲੇ ਸੌ ਸਾਧਨ ਨੇ, ਪਹਿਲਾਂ ਉਹਨਾਂ ਦਾ ਇਸਤੇਮਾਲ ਕਰੋ। ਜੇ ਕਿਤੇ ਨਹੀਂ ਸੁਣਵਾਈ ਹੁੰਦੀ, ਤੁਹਾਡੀ ਐਪਲੀਕੇਸ਼ਨ 'ਤੇ ਨਹੀਂ ਹੁੰਦੀ, ਤੇ ਫਿਰ ਜ਼ਰੂਰ ਇਹੋ ਜਿਹਾ ਕੰਮ ਕਰ ਸਕਦੇ ਹੋ, ਪਰ ਤੁਹਾਨੂੰ ਸੜਕ ਰੋਕ ਕੇ ਕਿਸੇ ਨੂੰ ਹਰਾਸ ਕਰਨ ਦਾ ਕੋਈ ਹੱਕ ਨਹੀਂ। ਬਦਲੀਆਂ ਔਰ ਜਾਂ ਅਜਿਹੀਆਂ ਚੀਜ਼ਾਂ ਨੂੰ ਸੋਸ਼ਲ ਮੀਡੀਆ ਨੂੰ ਟੂਲ ਬਣਾਉਣ ਦਾ ਕੋਈ ਫਾਇਦਾ ਨਹੀਂ। ਚਾਰ ਦਿਨ ਵੀਡੀਓ ਤਾਂ ਚੱਲ ਜਾਂਦੀ ਹੈ, ਪਰ ਮਸਲਾ ਹੱਲ ਨਹੀਂ ਹੁੰਦਾ, ਉਹ ਤਾਂ ਸਰਕਾਰਾਂ 'ਤੇ ਕੋਈ ਅਸਰ ਨਹੀਂ ਹੁੰਦਾ, ਇਹ ਵੀਡੀਓ ਦੀ ਪਾਪੂਲਰਿਟੀ 'ਚ ਰਹਿ ਜਾਂਦੀ ਹੈ। ਅਤੇ ਦੋਸਤੋ, ਅਜਿਹੀਆਂ ਵੀਡੀਓ ਪੋਸਟਾਂ ਨੂੰ ਨਾ ਸ਼ੇਅਰ ਕਰੋ, ਕੋਈ ਫਾਇਦਾ ਨਹੀਂ। ਇਹ ਸਭ ਸਮੇਂ ਦੇ ਚੱਕਰ ਦੇ ਹਿਸਾਬ ਨਾਲ ਆਪਦੀਆਂ ਸਹੂਲਤਾਂ ਲੈ ਕੇ ਬੈਠੇ ਨੇ ਅਤੇ ਜਦੋਂ ਬਦਲੀ ਹੁੰਦੀ ਹੈ ਇਹ ਫਿਰ ਵਿਕਟਮ ਕਾਰਡ ਖੇਡਦੇ ਨੇ। ਦੇਖਦੇ ਰਹੋ ਸਾਡੀਆਂ ਵੀਡੀਓ, ਅਸੀਂ ਇਹੋ ਜਿਹੇ ਤਰਕਸ਼ੁਦਾ ਵਿਚਾਰ ਦਿੰਦੇ ਰਹਾਂਗੇ। ਜ਼ਰੂਰ ਦੇਖਦੇ ਰਹੋ ਸਾਡੀਆਂ ਵੀਡੀਓ।